ਮੇਰੀ ਸੁਣੋ ਗੱਲ, ਕੱਲ ਤੁਹਾਡੀ ਤਿੰਨਾਂ ਜਣਿਆਂ ਦੀ ਨਾ ਪੇਸ਼ੀ ਆ ਤੇ ਉੱਥੇ ਜਾ ਕੇ ਨਾ ਤੋਤੇ ਵਾਂਗੂ ਸਭ ਕੁਝ ਬੋਲ ਦਿਓ। ਜੇ ਨਾ ਨਾ ਬੋਲੇ ਤੇ ਫੇਰ ਸਾਨੂੰ ਬੁਲਾਉਣਾ ਆਉਂਦਾ ਵਾ। ਕਰ ਲੋ ਗੱਲ।
ਨਹੀਂ, ਹੁਣ ਇੱਥੇ ਬੈਠੀਆਂ ਹੀ ਹੋ, ਚੰਗੀਆਂ ਹੀ ਹੁਣ।
ਵੇ ਤੂੰ ਤਾਂ ਚੁੱਪ ਹੀ ਕੀਤਾ ਰਹਿ ਹਾਂ। ਆ ਚੰਗੀ ਕੀਤੀ ਤੂੰ ਸਾਡੇ ਨਾਲ? ਤੈਨੂੰ ਸ਼ਰਮ ਆਉਣੀ ਚਾਹੀਦੀ ਸੀ, ਜਵਾਈ ਭਾਈ ਹਾਂ, ਆਹ ਕੰਮ ਤੇਰੇ ਵਾਸਤੇ ਚੰਗੇ ਨਹੀਂਗੇ।
ਪਤਾ ਨਹੀਂ ਹੁਣ ਵਿਚਾਰੀ ਕਿਹੜੇ ਹਾਲਾਤਾਂ ਵਿੱਚ ਹੋਣੀ ਆ, ਕੀ ਉਹਦੇ ਨਾਲ ਬਣ ਡਿਆ ਹੋਣਾ।
ਇਹਨਾਂ ਨੂੰ ਮਨਾਉਣ ਵਾਲਾ ਵੀ ਰੱਬ ਆਪ ਹੀ ਆ, ਆਪੇ ਮਨਾ ਲੈਣਾ, ਵੇਖਿਓ ਨਾ ਸਾਰਾ ਕੁਝ। ਜੇ ਇੱਥੋਂ ਤੱਕ ਰੱਬ ਨੇ ਇਹਨਾਂ ਨੂੰ ਲਿਆਂਦਾ ਵਾ ਤੇ ਗਾਂਹ ਕੀ ਪਤਾ ਕੀ ਕੀ ਮਾੜਾ ਲਿਖਿਆ ਇਹਨਾਂ ਦੀ ਕਿਸਮਤ 'ਚ।
ਉਹਨੇ ਵੀ ਘੱਟ ਨਹੀਂ ਕਰਨੀ, ਮੇਰੀ ਭੈਣ ਆ, ਮੈਨੂੰ ਪਤਾ ਉਹਦਾ ਸਾਰਾ। ਉਹਨੇ ਵੀ ਕੱਲੀ ਕੱਲੀ ਚੀਜ਼ ਲਿਖਾਉਣੀ ਆ, ਕੱਲਾ ਕੱਲਾ ਨਾ ਬਿਆਨ ਦੇਣਾ ਉਹਨੇ ਵੀ ਆਹ ਕੀ ਕਰਦੇ ਰਹੇ ਮੇਰੇ ਨਾਲ, ਇਹ ਵੀ ਨਾਲ ਹੀ ਰਲੇ ਸੀ। ਆਪਣਾ ਤਾਂ ਉਹਨੇ ਕਸੂਰ ਕੱਢਣਾ ਨਹੀਂਗਾ, ਜੇ ਉਹਦੀ ਵਾਹ ਚਲੇ ਨਾ, ਉਹਨੇ ਸਾਰਾ ਕੁਝ ਸਾਡੇ ਤੇ ਹੀ ਪਾਉਣਾ ਵੇਖ।